ਉਹਨੇ ਕਹਿੰਦੇ ਬਾਜੂ ਵਿੱਚ ਕੋਈ ਵੀ ਪ੍ਰਕਾਸ਼ਨ ਨਹੀਂ ਉੱਠਿਆ ਅਸੀਂ ਨਾ ਹਟ ਕੋ ਲੈਟਰ ਹੈ ਕੋ ਸਾਹਿਬ ਆਹ ਆਹ ਮੰਗ ਪੱਤਰ ਨਾਲ ਦਿੱਤੇ ਆ ਵੀ ਅਸੀਂ ਹਾਈਵੇ ਬਜਾਮ ਕਰਾਂਗੇ ਅਸੀਂ ਅਲਟੀਮੇਟ ਕਰਨ ਤੋਂ ਬਾਅਦ ਵੀ ਸਰਕਾਰ ਦੇ ਬਾਦ ਅੱਜ ਸਾਹਿਬ ਜਿਹੜੇ ਨਾਲ ਪੀਸੀ ਸਾਉਂਡ ਘਰ ਵਿੱਚ ਆਉਣ ਇੱਕ ਦਮ ਹਟਾਉਣ ਇਸ ਕਰਕੇ ਸਾਹਿਬ ਨੂੰ ਜੇਕਰ ਸਾਡਾ ਕੋਈ ਪ੍ਰਕਾਸ਼ਨ ਦਾ ਮਸਲਾ ਇੱਥੇ ਨਹੀਂ ਆਉਂਦਾ ਪਰ ਜੇ ਪਰਜੈਕਟ ਨਹੀਂ ਸਰ ਇਹ ਕੁਝ ਨਹੀਂ ਆ ਗਿਆ ਲੇ ਤਾਂ ਲੇਖ ਨਹੀਂ ਤੁਹਾਨੂੰ ਕੋਈ ਮਸਲਾ ਨਹੀਂ ਕਰਦੇ ਭਾਈ ਸਮਾਨ ਵਾਫਰ ਦਿੱਤੋ ਉਹ ਸਮਾਨ ਚੁੱਕ ਕੇ ਨਵੀਂ ਸ਼ਿਫਟਾਂ ਦਾ ਕਰਾ ਲਓ ਠੀਕ ਹੈ ਜਿਆਦਾ ਚੜ੍ਹਨ ਦਾ ਮੇਰਾ ਨਾਮ ਹੌਲਦਾਰ ਜਸਵੀਰ ਸਿੰਘ ਰਟਾਇਰ ਸਾਰਾ ਮਸਲਾ ਹੈ ਕਿ ਉਹ ਐਕਸ਼ਨ ਹਾਈਪੀ ਜਾਮ ਕਰਦਾ ਭਾਈ ਇਹ ਇਸ ਕਰਕੇ ਜਾਮ ਕੀਤਾ ਹੈ ਕਿ ਰਾਤ 3 ਵਜੇ ਇੱਕ ਖੌਤੀ ਬਾਬਾਵਾ ਸ਼ਿਵ ਸਿੰਘ ਉਹਨੇ ਸਾਡੀਆਂ ਰਾਤ ਕਬਰਾਂ ਢਾਟੀਆਂ ਵਾਂ ਸਮਝਾਨਗਰ ਦਾ ਹਸਵਾ ਜਦੋਂ ਕਿ ਅੱਜ ਤੋਂ 50 ਸਾਲ ਪਹਿਲਾਂ ਵੀ ਇਹਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਉਦੋਂ ਵੀ ਇੱਥੇ ਡੀਆਈਜੀ ਰੇਂਜ ਆਇਆ ਉਹਨੇ ਇਹਨਾਂ ਨੂੰ ਦਬਕਾ ਮਾਰਿਆ ਫੇਰੇ ਹਟਿਆ ਹੁਣ ਇਹ ਪਿੰਡ ਦੇ ਕੁਝ ਬਦਮਾਸ਼ ਗੁੰਡੇ ਬੰਦਿਆਂ ਨਾਲ ਰਲ ਕੇ ਇਹਨਾਂ ਮੜੀਆਂ ਨੂੰ ਵੇਚ ਦਿੱਤਾ ਗਿਆ ਉਹਨਾਂ ਦਾ ਕਿਹਾ ਜਾ ਰਿਹਾ ਕਿ ਪੰਚਾਇਤ ਵੱਲੋਂ ਤਬਾਵਲਾ ਕੀਤਾ ਗਿਆ ਹੈ ਤਬਾਵਲਾ ਕੋਈ ਨਹੀਂ ਕੀਤਾ ਗਿਆ ਤਿੰਨ ਬੰਦਿਆਂ ਨਾਲ ਕੋਈ ਤਬਾਵਲਾ ਨਹੀਂ ਹੁੰਦਾ ਇੱਥੇ ਪਿੰਡ ਦੀ ਸਾਰੀ ਸੰਗਤ ਆਈ ਹੈ ਐਟ ਟਾਈਮ ਇਹਦੇ ਵਿੱਚ ਨਗਰ ਕਬਾਵਲੇ ਪਹਿਲੀ ਗੱਲ ਤੇ ਸ਼ਮਸ਼ਾਨਘਾਟ ਦਾ ਕੋਈ ਤਬਾਵਲਾ ਨਹੀਂ ਹੋ ਸਕਦਾ ਕਿਉਂਕਿ ਜਿਹਨੇ ਤਬਾਵਲਾ ਕੀਤਾ ਉਹ 6 ਲੱਖ ਦੀ ਜਗ੍ਹਾ ਵਾ ਇਹ 60 ਲੱਖ ਦੀ ਜਗ੍ਹਾ ਵਾ 50-60 ਲੱਖ ਰੁਪਈਆ ਦੇ ਉੱਤੇ ਲੱਗਿਆ ਇਹ ਕਰਕੇ ਕੋਈ ਤਬਾਬਲਾ ਨਹੀਂ ਹੈ ਜਿਉਂ ਰਾਜਵਦੀ ਰਹਿ ਜੋਸ਼ ਹੋਣਾ ਆ ਤੁਹਾਡੇ ਸਾਹਮਣੇ ਪਿੰਡ ਦੀ ਸਾਕਤ ਬੈਠੀ ਆ ਇਹਨਾਂ ਦੇ ਵਿਚਾਰ ਤੁਸੀਂ ਆਪੇ ਸੁਣ ਲਓ ਕਿਉਂਕਿ ਪੂਰੀ ਗੁੰਡਾਗਰਦੀ ਆਸ ਟਾਈਮ ਹੋ ਰਹੀ ਹੈ ਜੀ ਕੀ ਨਾਮ ਹੈ ਮੇਰਾ ਨਾਮ ਜੀ ਸੁਖਦਰ ਮੇਜਰ ਹਰਦੇਵ ਸਿੰਘ ਸੁਖਦਰ ਸਾਹਿਬ ਜੀ ਇਹ ਤਰ੍ਹਾਂ ਮਸਲਾ ਹੈ ਮਸਲਾ ਇਹ ਹੀ ਹੈ ਜੀ ਕਿ ਜਿਹੜਾ ਬਾਬਾ ਸ਼ੇਵਾ ਉਹ ਜ਼ਬਰਦਸਤੀ ਜਿਹੜਾ ਪਿੰਡ ਦੀਆਂ ਸ਼ਮਸ਼ਾਨ ਘਾਟ ਜਿਹੜਾ ਉਹਦੇ ਤੇ ਕਬਜਾ ਕਰਦਾ ਹੈ ਉਹਦੇ ਗੁੰਡੇ ਪਾਲੇ ਨੇ ਉਹ ਜਦੋਂ ਵੀ ਉਹਨੇ ਪਉਣ ਤੋਂ ਪਹਿਲਾਂ ਵੀ 3-4 ਵਾਰੀ ਉਹਨੇ ਕੋਸ਼ਿਸ਼ ਕੀਤੀ ਹੈ ਇਹ ਪਿੰਡ ਦੀ ਪੰਚਾਇਤ ਨੇ ਇੱਕ ਮਤਾ ਪਾ ਕੇ ਦਿੱਤਾ ਹੈ ਜਿਹਦਾ ਕਿ ਪ੍ਰੋਸੀਜਰਲ ਜਿਹੜਾ ਕਾਨੂੰਨੀ ਤੌਰ ਤੇ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਪਹਿਲਾਂ ਮਤਾ ਜਿਹੜਾ ਹੈ ਉਹ ਵੀਡੀਓ ਸਾਹਿਬ ਮਨਜ਼ੂਰ ਕਰਦੇ ਡੀਡੀਪੀਓ ਸਾਹਿਬ ਕਰਦੇ ਫਿਰ ਡੀਸੀ ਸਾਹਿਬ ਕਰਦੇ ਫਿਰ ਡਿਪਟੀ ਡਾਇਰੈਕਟਰ ਕਰਦੇ ਉਹਦੇ ਬਾਅਦ ਜਿਹੜਾ ਡਾਇਰੈਕਟਰ ਪੰਚਾਇਤੀ ਰਾਜ ਜਿਹੜੇ ਨੇ ਉਹ ਕਰਦੇ ਨੇ ਉਹਦੇ ਬਾਅਦ ਜਦੋਂ ਇਹ ਸਹਿਮਤੀ ਹੁੰਦੀ ਹੈ ਤੇ ਫਿਰ ਗਵਰਨਰ ਜਿਹੜੇ ਨੇ ਉਹ ਗਵਰਨਰ ਸਾਹਿਬ ਜਿਹੜੇ ਨੇ ਗਜ਼ਟ ਨੋਟੀਫਿਕੇਸ਼ਨ ਤਬਾਦਲੇ ਦਾ ਕਰਦੇ ਨੇ ਇਨਾਂ ਦੇ ਕੋਲ ਉਹ ਜਿਹੜਾ ਪੰਚਾਇਤ ਨੇ ਲਿਖ ਕੇ ਦਿੱਤਾ ਉਹ ਤਿੰਨ ਜਣੇ ਨੇ ਇੱਕ ਮਧੂਪਾਲਾ ਇੱਕ ਸੁਖਵਿੰਦਰ ਗੌਰ ਤੇ ਦਸਕਤ ਨੇ ਤੇ ਉਹਨਾਂ ਨੇ ਇਸੇ ਮਾਤਾ ਜਿਹੜਾ ਉਹਦੇ ਉੱਤੇ ਫਰਕ ਜਬਰੀ ਕਬਜ਼ਾ ਕਰ ਰਹੇ ਨੇ ਇਹ ਜਿਹੜਾ ਹੈ ਮਨਜ਼ੂਰ ਨਹੀਂ ਪਿੰਡ ਨੂੰ ਕਿਉਂਕਿ ਸਾਡੀਆਂ ਇੱਥੇ ਭਾਵਨਾਵਾਂ ਜੁੜੀਆਂ ਨੇ ਸਾਡੇ ਆਸਾਂ ਨੇ ਸਾਡੇ ਬਜ਼ੁਰਗ ਇੱਥੇ ਅਸੀਂ ਉਹਨਾਂ ਦੇ ਸੰਸਕਾਰ ਕੀਤੇ ਐ ਤੇ ਪਿੰਡ ਦਾ ਜਿਹੜਾ ਇਹ ਪ੍ਰਸ਼ਾਸਨ ਨੂੰ ਅਸੀਂ ਇਹ 2 ਮਹੀਨੇ ਤੋਂ ਸਾਊਂਡ ਕਰ ਰਹੇ ਹਾਂ ਕਿ ਤੁਸੀਂ ਸਾਡੀ ਮਦਦ ਕਰੋ ਤੇ ਇਹਨੂੰ ਜਬਰੀ ਜਿਹੜਾ ਕਬਜ਼ਾ ਹੋ ਰਿਹਾ ਹੈ ਇਹਨੂੰ ਤੁਸੀਂ ਰੋਕੋ ਤੇ ਇਹਦੇ ਵਿੱਚ ਪ੍ਰਸ਼ਾਸਨ ਨੇ ਇਹ ਵੀ ਕਿਹਾ ਕਿ ਜਾਨੀ ਹੋਰ ਮਾਲੀ ਨੁਕਸਾਨ ਦਾ ਅਗਰ ਕੋਈ ਹੁੰਦਾ ਵਾ ਖਰਚਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਪਰ ਕਿਸੇ ਨੇ ਸਾਡੀ ਸੁਣੀ ਨਹੀਂ ਤੇ ਰਾਤ ਉਹਨਾਂ ਨੇ ਪੂਰਾ ਦਾ ਪੂਰਾ ਚੁੱਕ ਕੇ ਸਾਰੇ ਸੀਟਿੰਗ ਅਰੇਂਜਮੈਂਟ ਚੰਗੀਠੇ ਢਾ ਕੇ ਸੀਟਾ ਸਭ ਢਾ ਕੇ ਇੰਟਰਲਾਕ ਇੰਟਰਲਾਕ ਟਾਈਲਾਂ ਵੀ ਤੋੜ ਕੇ ਤੇ ਉਹ ਸਾਰੀਆਂ ਉਹਨਾਂ ਨੇ ਉੱਥੇ ਸੁੱਟ ਦਿੱਤੀਆਂ ਨੇ ਤੇ ਹੁਣ ਪੂਰਾ ਬਿਲਕੁਲ ਪਲੇਨ ਕਰ ਦਿੱਤਾ ਜਿੱਦਾਂ ਕਿ ਉੱਥੇ ਅੰਗੀਠਾ ਸਾਬ ਹੁੰਦਾ ਨਹੀਂ ਅਸੀਂ ਇਹ ਚਾਹੁੰਦੇ ਆ ਕਿ ਸਾਡਾ ਜਿਹੜਾ ਉਹ ਮੜੀਆਂ ਜਿਹੜੀਆਂ ਉਹ ਤਵਾਦਲਾ ਨਹੀਂ ਹੋਣਾ ਚਾਹੀਦਾ ਸਾਡਾ ਪਿੰਡ ਪੂਰਾ ਸਾਡੇ ਨਾਲ ਹੈ ਪੂਰੀ ਪਿੰਡ ਦੀ ਸੰਗਤ ਲੱਗ ਕੇ ਨਾਲ ਹੈ ਅਸੀਂ ਉਹ ਸਾਡਾ ਸੰਸਕਾਰ ਜਿਹੜੇ ਸਾਡੇ ਬਜ਼ੁਰਗਾਂ ਦੇ ਇੱਥੇ ਹੀ ਹੋਣਗੇ ਤੇ ਅਸੀਂ ਬਿਲਕੁਲ ਬਦਲਣਾ ਨਹੀਂ ਚਾਹੁੰਦੇ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹਦੇ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ ਤੇ ਜੇ ਜੋ ਵੀ ਗੜਬੜ ਹੋਈ ਜੇ ਕੋਈ ਜਾਨੀ ਮਾਨੀ ਨੁਕਸਾਨ ਹੋਇਆ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਮਾਦਾ ਨਾਮ ਕੀ ਆਪਣਾ ਕਲਵਾਨ ਟਕੋਰ ਕਿ ਉਹ ਬੇਠੀਆਂ ਕਰਦੇ ਉੱਤੇ ਬੈਠੀਆਂ ਜੀ ਸਾਡੀਆਂ ਮੜੀਆਂ ਜਿਹੜੀਆਂ ਨੇ ਜੱਗੀ ਤੁਰਖੀ ਆ ਇਹ ਟਾਈਆਂ ਜਿੰਨਾਂ ਨੂੰ ਨਹੀਂ ਚਾਉਣੀਆਂ ਚਾਹੀਦੀਆਂ ਸਾਡੇ ਵੱਡੇ ਵੱਡੇਰੇ ਇੱਥੇ ਹੋਏ ਸਨ ਇਥੋਂ ਚੁੱਕ ਕੇ ਮੜੀਆਂ ਹੁਣ ਇੱਧਰ ਗਈਆਂ ਨੀ ਉੱਧਰ ਕੋਈ ਪਿੰਡ ਨਹੀਂ ਮਾਨਦਾ ਹਾਂਜੀ ਇਹ ਅਸੀਂ ਇਹ ਮੰਗ ਕਰਨੇ ਕਿ ਸਾਡੀਆਂ ਮੜੀਆਂ ਜਿਹੜੀਆਂ ਇੱਥੇ ਕਿਹਦੇ ਵੱਲੋਂ ਟਾਈਆਂ ਗਈਆਂ ਤੇ ਕਿਹਦੇ ਵੱਲੋਂ ਕਰਜ਼ਾ ਨਹੀਂ ਫੜਿਆ ਇਹ ਜੀ ਹੁਣ ਸਭ ਨੂੰ ਪਤਾ ਹੀ ਆ ਪਿੰਡ ਦੇ ਨੇ ਜਿਹੜੇ 2-3 ਜਣੇ ਨੇ ਜਿਨ੍ਹਾਂ ਨੇ ਵੇਚੀਆਂ ਜਿੰਨਾ ਟਾਈਆਂ ਲਏ ਸੀ ਜਿੰਨਾ ਸੈਂਕੜੇ ਤਾਂ ਤੁਸੀਂ ਆਏ ਹੋ ਇੱਥੇ ਜਾਮ ਕੀਤਾ ਹੋਇਆ ਹੈ ਨੈਸ਼ਨਲ ਹਾਈਵੇ ਕੀ ਸਾਰਾ ਮਸਲਾ ਵਾ ਤੇ ਕੀ ਇੱਥੇ ਕਾਰਵਾਈ ਕਰਨਾ ਇਹ ਪਿੰਡ ਕੋਕਰ ਫੋਦੀਆਂ ਦੇ ਪੁਰਾਣੀ ਸ਼ਮਸ਼ਾਨ ਘਾਟ ਦੇ ਸੰਬੰਧ ਵਿੱਚ ਕੋਈ ਪੰਚਾਇਤ ਵੱਲੋਂ ਮਤਾ ਪਾ ਕੇ ਉਹਦੀ ਜਗਾ ਜਿਹੜੀ ਹੈ ਜ਼ਮੀਨ ਕਿਸੇ ਕੋਲ ਲੈ ਕੇ ਤੇ ਸ਼ਮਸ਼ਾਨ ਘਾਟ ਜਿਹੜਾ ਪਿਆਰ ਕਰਾਇਆ ਜਾ ਰਿਹਾ ਪਿੰਡ ਦੀ ਪਬਲਿਕ ਜਿਹੜੀ ਹੈ ਉਹਨਾਂ ਨੂੰ ਇਹ ਨਹੀਂ ਠੀਕ ਲੱਗਾ ਉਹਨਾਂ ਨੂੰ ਇਹ ਆ ਕਿ ਸਾਡਾ ਸ਼ਮਸ਼ਾਨ ਘਾਟ ਜਿਹੜਾ ਇਹ ਪੁਰਾਣਾ ਰਣਾ ਕਹੀਦਾ ਹੈ ਉਤੇ ਸਭਾਂ ਚਿੱਤ ਨਾ ਧਰਨਾ ਮਾਰਿਆ ਬਾਕੀ ਵੈਰੀਫਾਈ ਕਰਦੇ ਆ ਜੋ ਵੀ ਹਾਲਾਤ ਸਾਹਮਣੇ ਉਦੋਂ ਕਾਉਂ ਕਿਹਦੇ ਖਿਲਾਫਾਂ ਦੀ ਕੋਈ ਕਰਨ ਲੋਕਾਂ ਦਾ ਕਹਿਣਾ ਕਿ ਅਸੀਂ ਬਾਰ ਬਾਰ ਇਸ ਚੀਜ਼ ਨੂੰ ਲੈ ਕੇ ਡਿਪਟੀ ਕਮਿਸ਼ਨਰ ਐਸ.ਡੀ.ਐਮ ਸਾਹਿਬ ਤੇ ਐਸ.ਐਸ.ਪੀ ਸਾਹਿਬ ਦੇ ਦਫ਼ਤਰ ਤੱਕ ਵੀ ਆਪਣੀ ਆਵਾਜ਼ ਪਹੁੰਚਾਈ ਆ ਸਾਡੀ ਕਿਤੇ ਸੁਣਵਾਈ ਨਹੀਂ ਹੋਈ ਤੇ ਆਖਿਰਕਾਰ ਮਜਬੂਰੀ ਬਸ ਸਾਨੂੰ ਅੱਜ ਧਰਨਾ ਦੇਣਾ ਪੈ ਗਿਆ ਆਪਣੇ ਹੱਕ ਲੈਣ ਦੇ ਬਾਰੇ ਇਹਦੇ ਬਾਰੇ ਆਬਸਰਾਂ ਦੇ ਧਿਆਨ ਵਿੱਚ ਲੈਂਦਾ ਸਾਰਾ ਕੁਝ ਇਨਾਂ ਨੂੰ ਟੇਬਲਟਾਕ ਕਰਾ ਕੇ ਜੋ ਵੀ ਕਾਨੂੰਨ ਦੇ ਦਾਰੇ ਚ ਆਏਗਾ ਫਕੰਦੇ ਇਹਨਾਂ ਨੂੰ ਬੰਦ ਕੇ ਪੇਸ਼ ਕਰਾ ਕੇ ਜੋ ਵੀ ਹੋਊਗਾ ਬੰਦ ਕਾਨੂੰਨੀ ਕਰਾਉਈਏ ਤੁਹਾਡੇ ਵੱਲੋਂ ਕੀ ਹੋਣਾ ਤੁਹਾਨੂੰ ਕਿਹਾ ਜਾ ਰਿਹਾ ਤੇ ਇਹ ਵਿਚਾਰੇ ਇਹਨਾਂ ਨੂੰ ਮੈਂ ਵਿਸ਼ਵਾਸ ਦਵਾਉਂਦੇ ਆਂ ਕਿ ਜੋ ਕਾਨੂੰਨ ਦੇ ਦਾਰੇ ਚ ਰਹਿ ਕੇ ਜੋ ਵੀ ਹੋਊਗਾ ਉਹ ਆਪਾਂ ਕਰਾਵਾਂਗੇ ਤੇ ਧਰਨਾ ਜਿਹੜਾ ਇਹਨੂੰ ਖਤਮ ਕੀਤਾ ਜਾਵੇ ਦਿਨ ਕਰਨਾ ਲੱਗਦਾ ਹਾਂ ਕੁਝ ਕਾਂਡਨੇ ਅੰਟਨੀ ਕਮੇਟੀ ਇਹਨਾਂ ਦੀ ਵੀ ਹਾਂ ਤੇ ਆਪਾਂ ਵਿਚਾਰ ਕਰ ਰਹੇ ਨੇ ਤੇ ਕਰਵਾ ਦਿੰਦੇ ਹਾਂ